ਡੇਢ ਸਾਲ ਤੋਂ ਪਏ ਬੰਦ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਨੂੰ ਕਿਸ ਤਰ੍ਹਾਂ ਖੁਲਵਾਇਆ। ਇਸ ਮੌਕੇ ਕਿਸਾਨਾਂ ਦੀ ਕੇਂਦਰੀ ਖੇਤੀਬਾੜੀ ਮੰਤਰੀ ਤੇ ਹੋਰ ਅਧਿਕਾਰੀਆਂ ਨਾਲ ਸੱਤਵੇਂ ਦੌਰ ਦੀ ਬੁੱਧਵਾਰ ਨੂੰ 4 ਘੰਟੇ ਚੱਲੀ ਮੀਟਿੰਗ ਬਿਨਾਂ ਕਿਸੇ ਸਿੱਟੇ ਤੇ ਖਤਮ ਹੋ ਗਈ। ਕਿਸਾਨਾਂ ਨੇ ਸਪਸ਼ਟ ਕਰ ਦਿੱਤਾ, ਜਦੋਂ ਤੱਕ ਸਰਕਾਰ ਘੱਟੋ ਘੱਟ ਸਮਰਥਨ ਮੁੱਲ ਨਹੀਂ ਦਿੰਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤਨ ਵੀ ਜਾਰੀ ਰਹੇਗਾ। ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ 20 ਮਾਰਚ ਨੂੰ ਸਵੇਰ ਤੱਕ ਸੰਭੂ ਬਾਰਡਰਾਂ ਤੇ ਰਾਹੀਂ ਦਿੱਲੀ ਰਸਤਾ ਸਾਫ਼ ਹੋ ਜਾਵੇਗਾ। ਇਸ ਮੌਕੇ ਮਾਲਵਾ ਬੈਲਟ ਵਿੱਚ ਪਟਿਆਲਾ, ਸੰਗਰੂਰ, ਮੋਹਾਲੀ ਵਿੱਚ ਇੰਟਰਨੈਟ ਸੇਵਾ ਬੰਦ ਕਰ ਦਿੱਤੀਆਂ ਗਈਆਂ। ਡੀਆਈਜੀ ਪਟਿਆਲਾ ਮਨਦੀਪ ਸਿੰਘ ਸਿੱਧੂ ਅਤੇ ਐਸਐਸਪੀ ਨਾਨਕ ਸਿੰਘ ਨੇ ਕਿਹਾ ਕਿ ਹਰਿਆਣਾ ਪੁਲਿਸ ਨਾਲ ਇੱਕ ਸਾਂਝਾ ਆਪਰੇਸ਼ਨ ਕਰਕੇ ਬੈਰੀਕੇਡ ਵੀ ਹਟਾਏ ਗਏ ਤੇ ਲੋਕਾਂ ਤੇ ਵਪਾਰਕ ਭਾਈਚਾਰੇ ਨਾਲ ਮਿਲ ਕੇ ਮੀਡੀਆ ਨੂੰ 5 ਕਿਲੋਮੀਟਰ ਦੂਰ ਰੋਕ ਦਿੱਤਾ ਗਿਆ। ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਤੇ ਕੰਕਰੀਟ ਕੈਬਨ ਵੱਡੀਆਂ ਹਾਈਡਰੋ ਕਰੇਨਾਂ ਨਾਲ ਚੁੱਕੀਆਂ ਗਈਆਂ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਪਟਿਆਲਾ ਬਹਾਦਰਗੜ੍ਹ ਜ਼ਿਲ੍ਹੇ ਵਿੱਚ ਬਹਾਦਰਗੜ੍ਹ ਕਿਲ੍ਹੇ ਵਿੱਚ ਬੰਦ ਕਰ ਦਿੱਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬਿਆਨ ਅਨੁਸਾਰ ਕੈਬਨਿਟ ਮੰਤਰੀ ਅਤੇ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਵੀ ਸਰਕਾਰ ਦੇ ਬਿਨਾਂ ਕਿਸੇ ਤਾਕਤ ਦੇ ਹਿੰਸਕ ਝੜਪ ਤੇ ਕਿਸਾਨਾਂ ਨੂੰ ਹਟਾ ਕੇ ਸੰਭੂ ਬਾਰਡਰ ਖੋਲ੍ਹ ਦਿੱਤੇ ਗਏ ਹਨ। ਇਸ ਮੌਕੇ ਡੀਆਈਜੀ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਹੈ ਜਿਹੜੀ ਦੇ ਰਹੇ ਨੇ, ਕਿਉਂਕਿ ਲਗਾਤਾਰ ਕਹਿ ਸਕਦੇ ਹਾਂ ਕਿ ਪੁਲਿਸ ਫੋਰਸ ਸਵੇਰ ਤੋਂ ਹੀ ਇਕੱਠੀ ਕੀਤੀ ਜਾ ਰਹੀ ਹੈ। ਪੂਰੀ ਤਿਆਰੀ ਦੇ ਵਿੱਚ ਸੀ। ਸਕੂਟਰਾਂ ਵਾਲੀਆਂ ਗੱਡੀਆਂ, ਲਾਈਟਾਂ ਵਾਲੀਆਂ ਗੱਡੀਆਂ ਦੀ ਜਿਹੜੀ ਲਾਈਨ ਹੈ, ਜਿਹੜੀ ਲੰਬੀ ਕਤਾਰ ਦੇ ਵਿੱਚ ਲਾਈਨ ਲੱਗੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਦੇਖਣਾ ਹੋਊਗਾ ਕਿ ਗੱਲਬਾਤ ਰਾਹੀਂ ਕੋਈ ਹੈ ਜਿਹੜੀ ਦੇ ਰਹੇ ਨੇ, ਕਿਉਂਕਿ ਲਗਾਤਾਰ ਕਹਿ ਸਕਦੇ ਹਾਂ ਕਿ ਪੁਲਿਸ ਫੋਰਸ ਸਵੇਰ ਤੋਂ ਹੀ ਇਕੱਠੀ ਕੀਤੀ ਜਾ ਰਹੀ ਹੈ।
ਸੰਗਰੂਰ ਦੇ ਵੱਲੋਂ
ਪੂਰੀ ਤਿਆਰੀ ਦੇ ਵਿੱਚ ਸੀ। ਸਕੂਟਰਾਂ ਵਾਲੀਆਂ ਗੱਡੀਆਂ, ਲਾਈਟਾਂ ਵਾਲੀਆਂ ਗੱਡੀਆਂ ਦੀ ਜਿਹੜੀ ਲਾਈਨ ਹੈ, ਜਿਹੜੀ ਲੰਬੀ ਕਤਾਰ ਦੇ ਵਿੱਚ ਲਾਈਨ ਲੱਗੀ ਹੋਈ ਨਜ਼ਰ ਆ ਰਹੀ ਹੈ। ਤੇ ਹੁਣ ਦੇਖਣਾ ਹੋਊਗਾ ਕਿ ਗੱਲਬਾਤ ਰਾਹੀਂ ਕੋਈ
ਸਰਕਾਰੀ ਬੱਸਾਂ।
ਪੂਰੀ ਤਿਆਰੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਸਾਈਡ ਹੋ ਜਾ ਜੀ ਮਾੜਾ ਜਿਹਾ।
ਚੱਠੇ ਚੱਠੇ ਭਾਈ, ਪਿੱਛੇ ਨੂੰ ਆਈ।
ਇੱਕ ਮਿੰਟ ਬੇਟਾ, ਖਾਲੀ ਛੱਡੋ। ਇੱਕ ਵਾਰੀ ਮਾੜੇ ਸਾਈਡ ਤੇ ਮੈਨੂੰ ਮਾੜਾ ਜਿਹਾ ਦੇਖਣ ਦਿਓ ਨਾ।
ਬਾਈ ਬਾਈ ਥੱਲੇ ਯਾਰ, ਇੱਧਰ ਨੂੰ ਹੋ ਜਾ। ਬਾਈ ਬਾਈ ਥੱਲੇ ਬਾਈ ਯਾਰ। ਓ ਬਾਈ ਥੱਲੇ ਬਾਈ, ਫੋਟੋ ਬਣਾਉਣ ਕੇ ਬਗਲ ਥੱਲੇ ਬਾਈ ਯਾਰ। ਉਹ ਕਾਨ ਵੱਧ ਯਾਰ, ਸਮਝ
ਇਹ ਇਸ ਸਭਾ ਦੇ ਵਿੱਚ ਜਿੰਨੇ ਮੇਰੇ ਬਜ਼ੁਰਗ
ਪਿੱਛੇ ਹੋ ਜਾ ਭਾਈ ਪ੍ਰਧਾਨ ਜੀ, ਪਿੱਛੇ ਹੋ ਜਾ ਮਾੜੇ ਜਿਹੇ।
ਪ੍ਰਧਾਨ ਜੀ, ਇੱਕ ਮਿੰਟ ਗੱਲ ਕਰ ਲੈਣ ਦਿਓ ਜੀ।
ਬਹਿ ਜਾਓ ਨਹੀਂ।
ਹਾਂ, ਉਹ ਵੀਡੀਓ ਤੁਹਾਡੀ ਬਣਵਾ ਦਾਂਗੇ, ਕੋਈ ਗੱਲ ਨਹੀਂ। ਜਿੰਨੇ ਸਾਡੇ ਬਜ਼ੁਰਗ, ਦੇਖੋ, ਇੰਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ, ਤੁਹਾਨੂੰ ਸਤਿਕਾਰ ਤੁਹਾਡਾ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ, ਉਵੇਂ ਅਸੀਂ ਕਰਦੇ ਰਹੇ ਹਾਂ। ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ, ਕਿਸੇ ਦੇ ਨਾਲ ਵੀ ਤੁਹਾਡਾ ਕੋਈ ਉਲਾਂਭਾ ਨਹੀਂ। ਪਹਿਲਾਂ ਦੱਸੋ, ਸਾਡੇ ਨਾਲ ਕੋਈ ਉਲਾਂਭਾ ਰਿਹਾ ਪਿਛਲੇ ਟਾਈਮ ਤੇ? ਨਹੀਂ ਰਿਹਾ ਨਾ? ਇਹ ਗੱਲ ਮੰਨਦੇ ਹੋ? ਤੁਹਾਨੂੰ ਇੱਜ਼ਤ ਨਾਲ, ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਿਕਾਰ ਕਰਕੇ ਬਿਲਕੁਲ ਉਹ ਕਰਦੇ। ਹੁਣ ਇੱਕ ਇਹ ਫੈਸਲਾ ਹੋ ਗਿਆ, ਤੁਹਾਨੂੰ ਪਤਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅਸੀਂ ਰੋਜ਼ ਸੁੱਖ ਸੁਨੇਹਾ, ਉਹ ਹਾਲ ਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ, ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ, ਬਜ਼ੁਰਗ ਹੈ ਸਾਡੇ, ਉਹਨਾਂ ਦੀ ਸਿਹਤ ਨੂੰ ਠੀਕ ਕਰਨ ਲਈ ਅਸੀਂ ਪੂਰਾ ਜ਼ੋਰ ਲਾਉਂਦੇ ਰਹੇ। ਪਰ ਇਹਦੇ ਵਿੱਚ ਵਿੱਚ ਜਿਹੜੀ ਹੁਣ ਹੈ ਜਿਹੜੇ ਡੱਲੇਵਾਲ ਸਾਹਿਬ ਤੇ ਤੁਹਾਨੂੰ ਪੰਧੇਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ, ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਕੀ ਨਹੀਂ ਹੋਇਆ, ਕੀ ਉਹਨਾਂ ਨੇ ਕਿਹਾ ਸੁਣੀ ਹੋ ਗਈ ਜਾਂ ਹੋਰ ਹੋ ਗਿਆ, ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਏ। ਹੁਣ ਤੁਹਾਡੇ ਕੋਲੇ ਬੇਨਤੀ ਇਹ ਆ, ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਹਾਨੂੰ। ਅਸੀਂ ਬਿਲਕੁਲ ਸਤਿਕਾਰ ਨਾਲ, ਦੋ ਹੀ ਗੱਲਾਂ ਤੁਹਾਡੇ ਕੋਲ ਆਪਸ਼ਨ। ਇੱਥੇ 3000 ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ ਨਹੀਂ ਕਰਨਾ। ਸਾਰੇ ਮੁੰਡਿਆਂ ਨੂੰ ਹੁਕਮ ਹੈ, ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਬਾਪੂ ਵਾਹੀ ਕਰਦੇ ਆ। ਪਰ ਜੇ ਤੁਸੀਂ ਆਪਦੇ ਇਸ ਗੱਲ ਨਾਲ ਆਪਦੇ ਬੱਚਿਆਂ ਨਾਲ ਮਿਸਬਿਹੇਵ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ 'ਚ ਪਾਓਗੇ ਇਸ ਗੱਲ ਲਈ ਵੀ ਉਹਨੂੰ ਮਿਸਬਿਹੇਵ ਕਰ, ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਓਏ ਨਹੀਂ ਕਹਿਣਾ, ਕਿਸੇ ਨੇ ਤੁਹਾਡੇ ਨਾਲ ਧੱਕਾ ਨਹੀਂ ਕਰਨਾ, ਕਿਸੇ ਨੇ ਗਾਲ ਨਹੀਂ ਕੱਢਣੀ। ਬਾਪੂ ਜੀ, ਦੋ ਤਰੀਕੇ ਆ। ਹੁਣ ਇਹਦੇ ਵਿੱਚ ਜਿਹੜੇ ਬੰਦੇ ਦੇਖੋ, ਇਹਦੇ ਵਿੱਚ ਜਦੋਂ ਇੰਨੀ ਫੋਰਸ ਵਾਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ, ਉਹ ਸਾਰੇ ਸਿਆਣੇ ਆ, ਉਸ ਗੱਲ ਨੂੰ ਸਮਝਦੇ ਆ। ਜਦੋਂ ਫੋਰਸ ਆਉਂਦੀ ਆ, ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਭਿੜ ਸਕਦੇ, ਆਪਦੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ, ਤੇ ਜਿਹੜਾ ਬੰਦਾ ਚਾਹੁੰਦਾ ਕਿ ਵੀ ਅਸੀਂ ਲੜਨਾ ਹੈ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ, ਉਹ ਗੱਲ ਵੱਖਰੀ ਹੈ। ਇਸ ਕਰਕੇ ਮੇਰੀ ਤੁਹਾਡੇ ਕੋਲੇ, ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਹਾਂ, ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰੇ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ, ਤੁਹਾਡੇ ਸਾਰਿਆਂ ਲਈ ਬੇਨਤੀ ਹੈ, ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ, 101% ਕਲੀਅਰ ਹੋਣਾ, ਇਹਦੇ 'ਚ ਕਿੰਤੂ ਪਰੰਤੂ ਕੁਝ ਵੀ ਨਹੀਂ ਹੋਣਾਗਾ। ਫੋਰਸ ਨੂੰ ਹੁਕਮ ਹੈ, ਫੋਰਸ ਨੂੰ ਟੈਸਟ ਨਾ ਕਰਿਓ ਆਪਦੇ ਬੱਚਿਆਂ ਦੇ ਇਮਤਿਹਾਨ। ਇੰਨੀ ਜਿਹੜੀ ਆਪਾਂ 300 400 ਬੰਦਾ ਹੈ, ਤੇ ਉਹ 3000 ਫੋਰਸ ਨਾਲ ਨਾ ਅਸੀਂ ਲੜਨ ਆਏ ਆ। ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ, ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ, ਪ੍ਰੈਸ ਇੱਥੇ ਸਾਰੀ ਖੜੀ ਹੈ, ਤੁਸੀਂ ਉਸ ਗੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੇ ਬੱਸਿਸ ਲਾਉਣੇ ਆ, ਤੁਸੀਂ ਉਹਦੇ ਵਿੱਚ ਆਪੇ। ਮੈਂ ਨਹੀਂ ਚਾਹੁੰਦਾ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ, ਹੋਰ ਬਣ ਜੂ। ਅਸੀਂ ਆਪਦੇ ਬਾਪੂਆਂ ਨੂੰ ਡਿੱਗਦੇ, ਬਾਪੂਆਂ ਨੂੰ ਘੜੀਸਦੇ, ਚਾਚੇ ਤਾਇਆਂ ਨੂੰ ਘੜੀਸਦੇ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ, ਅਸੀਂ ਸਤਿਕਾਰ ਨਾਲ ਚਾਹੁੰਦੇ ਆ। ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ, ਇਹ ਤੁਹਾਨੂੰ ਜਿਹੜੀ ਇਹ ਗੱਲ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ 4 ਤੋਂ ਜਿਹੜੇ ਵੱਧ ਬੰਦਿਆਂ ਦਾ ਇਕੱਤਰ ਤੇ ਉਹ ਬੈਨ ਲੱਗਿਆ ਹੋਇਆ। ਇਸ ਕਰਕੇ ਮੇਰੀ ਬਹੁਤ ਹੱਥ ਬੰਨ੍ਹ ਕੇ ਬੇਨਤੀ ਆ, 101% ਜਿਹੜੀ ਹੁੰਦੀ ਨਾ, ਕਈ ਵਾਰ ਆਪਾਂ ਨੈਗੋਸ਼ੀਏਟ ਕਰਦੇ ਆ, ਉੱਥੇ ਸਕੋਪ ਜਦੋਂ ਨੈਗੋਸ਼ੀਏਟ ਕਰਦੇ ਆ ਤੁਹਾਡੇ ਕੋਲ ਤਾਂ ਤੁਸੀਂ ਤਾਂ ਸਾਨੂੰ ਚਾਵਾਂ ਪਿਆਉਂਦੇ ਰਹੇ ਆ, ਅਸੀਂ ਆ ਕੇ ਤੁਹਾਡੇ ਕੋਲ ਤਾਂ ਬੈਠਦੇ ਰਹੇ ਆ। ਹਾਂ ਪੁੱਤ ਹੈ, ਹਾਂ ਬਾਪੂ, ਆਹੀ ਗੱਲ ਆ, ਜਿਹੜੀ ਗੱਲ ਕਹਿੰਦੇ ਹੋ ਨਾ, ਤੁਹਾਡਾ ਪੁੱਤ ਆ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ। ਕਾਕਾ ਇੱਕ ਮਿੰਟ, ਇਹ ਆਪਣੇ ਆਪਣੇ ਆਪਦੇ ਆ, ਆਪਣੇ ਪਿੰਡਾਂ ਚੋਂ ਆਏ। ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ, ਤੁਹਾਡੇ ਚੋਂ ਕਿੰਨਿਆਂ ਦੇ ਮੁਲਾਜ਼ਮ ਆ, ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ। ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ, ਕਿਉਂਕਿ ਜਿਹੜੇ ਆਪਣੇ ਵੱਧ ਤੋਂ ਵੱਧ ਫੌਜ 'ਚ ਭਰਤੀ ਹੋ ਜਾਓ, ਪੁਲਿਸ 'ਚ ਭਰਤੀ ਹੋ ਜਾਓ। ਨਹੀਂ, ਇਹਦੇ 'ਚ ਨਾ ਜੀ ਕੱਲੇ ਕੱਲੇ ਬੰਦੇ ਦਾ
ਸਰ, ਜ਼ਮੀਨ ਦਾ ਤੁਹਾਡੇ ਕੋਲ ਵੀ ਹੋਊ।
ਹਾਂ, ਹੈਗੀ ਆ। ਹਾਂ, ਮੈਂ ਨਹੀਂ, ਬਿਲਕੁਲ ਬਿਲਕੁਲ।
ਉਹ ਵੀ ਖੋਹੀ ਜਾਊਗੀ।
ਹਾਂ ਨਾ, ਬਿਲਕੁਲ ਬਿਲਕੁਲ। ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ, ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ, ਕੱਲਾ ਕੱਲਾ ਬੰਦਾ, ਇੱਕ ਬੰਦਾ ਆਊਗਾ, ਇਹੋ ਜਿਹੇ ਸਵਾਲ ਕਰੂਗਾ, ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ।